ਪੰਜਾਬ BJP ਦੇ ਸੀਨੀਅਰ ਲੀਡਰ ਤੇ ਸਾਬਕਾ ਸੰਸਦ ਮੈਂਬਰ Sushil ਕੁਮਾਰ ਰਿੰਕੂ ਕਰਨਗੇ ਕਾਂਗਰਸ ਵਿੱਚ ਵਾਪਸੀ। Sushil ਕੁਮਾਰ ਰਿੰਕੂ ਦੀ ਭਾਜਪਾ ਦੇ ਵਿੱਚ ਨਹੀਂ ਪੁੱਗੀ, ਜੋ ਭਾਜਪਾ ਦੀ ਲੀਡਰਸ਼ਿਪ ਦੇ ਵੱਲੋਂ Sushil ਕੁਮਾਰ ਰਿੰਕੂ ਦੀਆਂ ਪੋਸਟਾਂ ਕਰ ਦਿੱਤੀਆਂ ਗਈਆਂ ਗਾਇਬ। ਕੀ ਇਹ ਪੂਰਾ ਮਾਮਲਾ? ਤੁਸੀਂ ਜੁੜਿਓ Lok - Rai news ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। Lok ਸਭਾ ਚੋਣਾਂ ਸਮੇਂ BJP ਵਿੱਚ ਸ਼ਾਮਲ ਹੋਏ ਕਾਂਗਰਸ ਦੇ ਸਾਬਕਾ ਵਿਧਾਇਕ ਤੇ ਆਮ ਆਦਮੀ ਪਾਰਟੀ ਦੇ ਸਾਬਕਾ ਸੰਸਦ ਮੈਂਬਰ Sushil ਕੁਮਾਰ ਰਿੰਕੂ, ਜਿਨ੍ਹਾਂ ਨੂੰ BJP ਨੇ ਦੋ ਹਜ਼ਾਰ ਚੌਵੀ ਵਿੱਚ ਜਲੰਧਰ Lok ਸਭਾ ਦੀ ਟਿਕਟ ਦਿੱਤੀ ਤੇ ਜਲੰਧਰ Lok ਸਭਾ ਦੇ ਵਿੱਚ ਉਹਨਾਂ ਨੂੰ ਜਿੱਤ ਦਰਜ ਨਹੀਂ ਹੋਈ। Sushil ਕੁਮਾਰ ਰਿੰਕੂ ਜੋ ਭਾਜਪਾ ਦੇ ਵਿੱਚ ਵੱਡਾ ਚਿਹਰਾ ਬਣ ਗਏ, ਪਰ ਦੂਸਰੇ ਪਾਸੇ ਭਾਜਪਾ ਦੇ ਟਕਸਾਲੀ ਲੀਡਰ Sushil ਕੁਮਾਰ ਰਿੰਕੂ ਤੋਂ ਬਹੁਤ ਔਖੇ ਹੋਏ, ਕਿਉਂਕਿ ਜਦੋਂ ਕਾਂਗਰਸ ਵਿੱਚ Sushil ਕੁਮਾਰ ਰਿੰਕੂ ਤੇ ਭਾਜਪਾ ਦੇ ਉਹ ਸਾਬਕਾ ਮੰਤਰੀ ਆਪਸ ਵਿੱਚ ਇੱਕੋ ਹਲਕੇ ਤੋਂ ਚੋਣ ਲੜਦੇ ਤੇ ਉਸ ਸਮੇਂ ਉਹ ਹਾਰ ਜਾਂਦੇ ਨੇ ਤੇ Sushil ਕੁਮਾਰ ਰਿੰਕੂ ਭਾਵੇਂ ਜਿੱਤ ਦਰਜ ਕਰਦੇ ਨੇ। Sushil ਕੁਮਾਰ ਰਿੰਕੂ ਹੁਣ ਭਾਜਪਾ ਵਿੱਚ ਸ਼ਾਮਲ ਹੋਣ ਤੋਂ ਬਾਅਦ ਉਹ ਲੀਡਰ ਅੱਜ ਵੀ ਰਿੰਕੂ ਨੂੰ ਸਵੀਕਾਰ ਨਹੀਂ ਕਰ ਰਹੇ। ਜਿਵੇਂ ਪਿਛਲੇ ਦਿਨੀ ਨਰਿੰਦਰ ਮੋਦੀ ਜੀ ਪ੍ਰਧਾਨ ਮੰਤਰੀ ਪੰਜਾਬ ਦੇ ਦੌਰੇ ਤੇ ਆਏ, ਸਾਰੇ ਲੀਡਰਾਂ ਦੀਆਂ ਫਲੈਕਸ ਬੋਰਡਾਂ ਦੇ ਉੱਪਰ ਪੋਸਟਾਂ ਪਾਈਆਂ ਲੱਗੀਆਂ ਹੋਈਆਂ ਸੀ, ਪਰ Sushil ਕੁਮਾਰ ਰਿੰਕੂ ਦੀ ਪੋਸਟ ਗਾਇਬ ਹੋਣ ਕਰਕੇ ਇਹ ਬਵਾਲ ਮੱਚ ਗਿਆ। Sushil ਕੁਮਾਰ ਰਿੰਕੂ ਜਿਹੜੇ ਕਿ ਭਾਜਪਾ ਦੇ ਸੀਨੀਅਰ ਲੀਡਰ, ਪਰ ਉਹਨਾਂ ਦੇ ਫੋਟੋ ਫਲੈਕਸ ਬੋਰਡਾਂ ਤੇ ਨਾ ਹੋਣਾ, ਜਿਸ ਕਾਰਨ Sushil ਕੁਮਾਰ ਰਿੰਕੂ ਨੇ ਵੀ ਨਾਰਾਜ਼ਗੀ ਜ਼ਾਹਰ ਕੀਤੀ ਹੈ। ਉੱਥੇ BJP ਦੀ ਸਾਰੀ ਲੀਡਰਸ਼ਿਪ ਦੇ ਵੱਲੋਂ Sushil ਕੁਮਾਰ ਰਿੰਕੂ ਨੂੰ ਬਿਲਕੁਲ ਅਣਗੌਲਿਆ ਕੀਤਾ ਜਾ ਰਿਹਾ। Sushil ਕੁਮਾਰ ਰਿੰਕੂ ਤੇ ਜਲੰਧਰ ਦੇ ਸਾਬਕਾ ਮੰਤਰੀ ਮਨੋਰੰਜਨ ਕਾਲੀਆ ਦੀ ਆਪਸ ਦੇ ਵਿੱਚ ਨਹੀਂ ਬਣ ਰਹੀ, ਜਿਸ ਨੂੰ ਲੈ ਕੇ ਇਹ ਚਰਚਾ ਬਣੀ ਹੋਈ ਹੈ ਕਿ ਮਨੋਰੰਜਨ ਕਾਲੀਆ ਨਹੀਂ ਚਾਹੁੰਦੇ ਕਿ Sushil ਕੁਮਾਰ ਰਿੰਕੂ ਭਾਜਪਾ ਵਿੱਚ ਰਹਿਣ। Sushil ਕੁਮਾਰ ਰਿੰਕੂ ਜਿਹੜੇ ਹੁਣ ਭਾਜਪਾ ਵਿੱਚ ਹੁੰਦਿਆਂ ਹੋਇਆਂ ਵੀ ਉਹਨਾਂ ਦੀਆਂ ਪੋਸਟਾਂ ਨਾ ਹੋਣਾ ਬਹੁਤ ਵੱਡੀ ਚਰਚਾ ਬਣੀ ਹੋਈ ਹੈ ਕਿ Sushil ਕੁਮਾਰ ਰਿੰਕੂ ਕਿਸੇ ਸਮੇਂ ਵੀ ਭਾਜਪਾ ਨੂੰ ਛੱਡ ਸਕਦੇ ਨੇ, ਕਾਂਗਰਸ ਵਿੱਚ ਵਾਪਸ ਜਾ ਸਕਦੇ ਨੇ, ਕਿਉਂਕਿ ਕਾਂਗਰਸ ਦੇ ਵਿੱਚ ਅੱਜ ਵੀ ਉਹਨਾਂ ਦਾ ਉਹੀ ਸਤਿਕਾਰ ਹੋਵੇਗਾ ਜਿਹੜਾ ਪਹਿਲਾਂ ਕਾਂਗਰਸ ਵਿੱਚ ਉਹਨਾਂ ਨੂੰ ਸਤਿਕਾਰ ਮਿਲਦਾ ਰਿਹਾ। ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਸਮੇਂ ਕਾਂਗਰਸ ਉਹਨਾਂ ਨੂੰ ਟਿਕਟ ਦੇਵੇਗੀ ਤੇ ਫਿਰ ਉਹ ਕਾਂਗਰਸ ਵਿੱਚ ਜਿੱਤ ਦਰਜ ਕਰ ਸਕਦੇ ਨੇ, ਜਿਸ ਨੂੰ ਲੈ ਕੇ ਮਨੋਰੰਜਨ ਕਾਲੀਆ ਜੋ Sushil ਕੁਮਾਰ ਰਿੰਕੂ ਦੇ ਬਾਰੇ ਨਾਰਾਜ਼ਗੀ ਜ਼ਾਹਰ ਕਰ ਰਹੇ ਨੇ। Sushil ਕੁਮਾਰ ਰਿੰਕੂ ਨਾਲ ਆਪਣੀ ਨਾਰਾਜ਼ਗੀ ਬਾਰੇ ਉਹਨਾਂ ਨੇ ਕਿਹਾ ਕਿ ਉਹਨਾਂ ਦਾ ਕਿਸੇ ਨਾਲ ਕੋਈ ਵਿਵਾਦ ਨਹੀਂ। ਕੁਝ ਦਿਨ ਪਹਿਲਾਂ ਪ੍ਰਧਾਨ ਮੰਤਰੀ ਮੋਦੀ ਦੀ ਫੇਰੀ ਦੌਰਾਨ Sushil ਰਿੰਕੂ ਅਤੇ ਮਨੋਰੰਜਨ ਕਾਲੀਆ ਦੀ ਇੱਕ ਫੋਟੋ ਨੂੰ ਲੈ ਕੇ ਜੋ ਵਿਵਾਦ ਹੋਇਆ, ਉਸ ਨੂੰ ਲੈ ਕੇ ਇਹ ਵੱਡੀ ਚਰਚਾ ਬਣੀ ਹੋਈ ਹੈ ਮੀਡੀਆ ਦੇ ਵਿੱਚ।
ਕਾਲੀਆ ਨੇ ਕਿਹਾ ਕਿ ਉਹਨਾਂ ਨੇ ਫੋਟੋਆਂ ਵਿੱਚੋਂ ਕਿਸੇ ਨੂੰ ਵੀ ਨਹੀਂ ਹਟਾਇਆ, ਜੋ ਫੋਟੋਆਂ ਨੂੰ ਬਿਲਕੁਲ ਉਸੇ ਤਰ੍ਹਾਂ ਪੋਸਟ ਕੀਤਾ ਜਿਵੇਂ ਉਹ ਫੋਟੋਆਂ ਪ੍ਰਾਪਤ ਹੋਈਆਂ, ਪਰ ਉਸ ਸਮੇਂ Sushil ਕੁਮਾਰ ਰਿੰਕੂ ਦੀ ਫੋਟੋ ਜਿਹੜੀ ਹੈ ਉਹ ਨਹੀਂ ਸੀ ਉਸ ਪੋਸਟ ਦੇ ਵਿੱਚ, ਜਿਸ ਤੋਂ ਲੈ ਕੇ ਇਹ ਵਿਵਾਦ ਲਗਾਤਾਰ ਵੱਧ ਰਿਹਾ ਹੈ। ਭਾਜਪਾ ਅਕਾਲੀ ਦਲ ਗੱਠਜੋੜ ਬਾਰੇ ਕਾਲੀਆ ਨੇ ਕਿਹਾ ਕਿ ਦੋਵੇਂ ਪਾਰਟੀਆਂ ਦਾ ਗੱਠਜੋੜ ਨੇ ਪੰਜਾਬ ਦੀ ਖੁਸ਼ਹਾਲੀ ਅਤੇ ਸ਼ਾਂਤੀ ਨੂੰ ਮਜਬੂਰ ਕੀਤਾ ਹੈ। ਸੋ BJP ਵੱਲੋਂ ਦੋ ਹਜ਼ਾਰ ਸਤਾਈ ਦੀਆਂ ਅਗਲੀਆਂ ਚੋਣਾਂ ਆਪਣੇ ਦਮ ਤੇ ਲੜਨ ਲਈ ਜੋ ਆਪਣੀ ਰਣਨੀਤੀ ਤਿਆਰ ਕੀਤੀ ਜਾ ਰਹੀ ਹੈ, ਜੋ ਉਹਨਾਂ ਨੇ ਕਿਹਾ ਕਿ ਪਾਰਟੀ ਗੱਠਜੋੜ ਕਰਦੀ ਹੈ ਜਾਂ ਨਹੀਂ ਕਰਦੀ, ਇਹ ਤਾਂ ਸਮਾਂ ਦੱਸੇਗਾ, ਪਰ ਪਾਰਟੀ ਇਕੱਲੇ ਹੀ ਆਪਣੇ ਦਮ ਤੇ ਚੋਣਾਂ ਲੜਨ ਲਈ ਪੂਰੀ ਤਰ੍ਹਾਂ ਸਮਰੱਥ ਹੈ। ਦੋ ਹਜ਼ਾਰ ਸਤਾਈ ਦੀਆਂ ਚੋਣਾਂ ਬਾਰੇ ਉਹਨਾਂ ਨੇ ਕਿਹਾ ਕਿ ਇਸ ਮਾਮਲੇ ਤੇ ਹਾਈ ਕਮਾਂਡ ਫੈਸਲਾ ਕਰੇਗੀ। ਬਿਕਰਮ ਮਜੀਠੀਆ ਦੀ ਜ਼ਮਾਨਤ ਬਾਰੇ ਵੀ ਉਹਨਾਂ ਨੇ ਕਿਹਾ ਕਿ ਦੇਸ਼ ਦੀਆਂ ਅਦਾਲਤਾਂ ਕਾਨੂੰਨ ਅਨੁਸਾਰ ਫੈਸਲਾ ਕਰਦੀਆਂ ਹਨ। ਅਜਿਹੀ ਸਥਿਤੀ ਵਿੱਚ ਅਦਾਲਤ ਨੇ ਸਬੂਤਾਂ ਦੇ ਆਧਾਰ ਤੇ ਆਪਣਾ ਫੈਸਲਾ ਸੁਣਾਇਆ ਹੈ, ਉਹਨਾਂ ਨੂੰ ਜ਼ਮਾਨਤ ਦਿੱਤੀ ਹੈ। ਸੋ ਮਨੋਰੰਜਨ ਕਾਲੀਆ ਜੋ BJP ਦੇ ਸਾਬਕਾ ਮੰਤਰੀ ਤੇ ਸੀਨੀਅਰ ਲੀਡਰ ਨੇ, ਉਹਨਾਂ ਨੇ Sushil ਕੁਮਾਰ ਰਿੰਕੂ ਨੂੰ BJP ਵਿੱਚੋਂ ਜਿਹੜਾ ਕਿ ਉਹਨਾਂ ਦਾ ਸਤਿਕਾਰ ਨਹੀਂ ਦਿੱਤਾ ਜਾ ਰਿਹਾ, ਜਿਸ ਕਾਰਨ Sushil ਕੁਮਾਰ ਰਿੰਕੂ ਨਾਰਾਜ਼ ਚੱਲ ਰਹੇ ਨੇ ਔਰ Sushil ਕੁਮਾਰ ਰਿੰਕੂ BJP ਨੂੰ ਛੱਡ ਕੇ ਕਿਸੇ ਸਮੇਂ ਵੀ ਦੁਬਾਰਾ ਵਾਪਸੀ ਕਰ ਸਕਦੇ ਨੇ ਕਾਂਗਰਸ ਵਿੱਚ, ਜੇਕਰ ਉਹਨਾਂ ਦੀ ਇਸੇ ਤਰ੍ਹਾਂ BJP ਵਿੱਚ ਬੇਇੱਜ਼ਤੀ ਹੁੰਦੀ ਰਹੀ, ਇਸੇ ਤਰ੍ਹਾਂ BJP ਦੇ ਵਿੱਚ ਉਹਨਾਂ ਦਾ ਸਤਿਕਾਰ ਨਾ ਹੋਇਆ ਤਾਂ Sushil ਕੁਮਾਰ ਰਿੰਕੂ BJP ਨੂੰ ਝਟਕਾ ਦੇ ਦੇਣਗੇ।